ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਦਰਗਾਹ ਬਾਬਾ ਪੀਰ ਰੋਡੇ ਸ਼ਾਹੀ ਜਿੱਥੇ ਸਲਾਣਾ ਜੋੜ ਮੇਲਾ ਲੱਗਦਾ ਹੈ ਉਥੋਂ ਦੀਆਂ ਖਾਸ ਝਲਕੀਆਂ ਜਿਵੇਂ ਕਿ ਤੁਸੀਂ ਜਾਣਦੇ ਹੋ ਫਤਿਹਗੜ ਚੂੜੀਆਂ ਮੀਠਾ ਰੋੜ ਉੱਪਰ ਪਿੰਡ ਭੋਮਾ ਵੱਡਾ ਵਾਲਾ ਵਿਖੇ ਸੱਤ ਬਾਬਾ ਰੋਡੇ ਸ਼ਾਹ ਦੀਆਂ ਵਕ ਵਕਤ ਦਰਗਾਹਵਾਂ ਹਨ ਜਿੱਥੇ ਕਿ ਹਰ ਸਾਲ ਭਾਰੀ ਮੇਲਾ ਲੱਗਦਾ ਹੈ ਜਿੱਥੇ ਦਿਸਮ ਦਿਸਤ ਲੋਕ ਆਪਣੀ ਸਰਦਾ ਭਾਵਨਾ ਨਾਲ ਨਤਮਸਤਕ ਹੋਣ ਲਈ ਆਉਂਦੇ ਹਨ ਅਤੇ ਆਪਣੀਆਂ ਮਨੋਕਾਮਨਾ ਪੂਰੀਆਂ ਹੁੰਦੇ ਵੱਖ-ਵੱਖ ਬਰਾਂਡਾਂ ਅਤੇ ਘਰ ਦੀ ਕੱਢੀ ਦੇਸੀ ਸ਼ਰਾਬ ਦਾ ਚੜਾਵਾ ਚੜਾਉਂਦੇ ਹਨ ਅਤੇ ਮੇਲੇ ਵਿੱਚ ਆਏ ਲੋਕਾਂ ਨੂੰ ਸ਼ਰਾਬ ਦਾ ਪ੍ਰਸ਼ਾਦ ਵਰਤਿਆ ਜਾਂਦਾ ਹੈ ਲੋਕ ਸ਼ਰਾਬ ਦਾ ਪ੍ਰਸ਼ਾਦ ਪੀ ਕੇ ਵੱਖਰੇ ਰੰਗ ਵਿੱਚ ਦਿਖਾਈ ਦਿੰਦੇ ਹਨ ਅਤੇ ਆਪਣੀ ਮਸਤੀ ਵਿੱਚ ਭੰਗੜੇ ਪਾ ਕੇ ਬਾਬਾ ਰੋਡੇ ਸਾਹਿਬ ਦੇ ਜੀ ਕਰੇ ਲਾਉਂਦੇ ਹਨ ਇਸ ਮੇਲੇ ਲਈ ਲੋਕਾਂ ਨੂੰ ਤਾਂ ਬਸਵਰੀ ਨਾਲ ਡੀਕ ਰੈਂਦੀ ਹੈ ਅਤੇ ਸ਼ਰਾਬ ਪੀਣ ਦੇ ਸਕਿੰਨਾਂ ਲਈ ਇਹ ਮੇਲਾ ਪੰਜਾਬ ਦੇ ਬਾਕੀ ਸਾਰੇ ਮੇਲਿਆਂ ਨਾਲੋਂ ਖਾਸ ਤੌਰ ਤੇ ਵੱਖਰਾ ਹੁੰਦਾ ਹੈ ਸਾਡਾ ਚੱਲ ਨਸ਼ਿਆਂ ਅਤੇ ਹੋਰ ਸਮਾਜ ਵਿਰੋਧੀ ਗਤੀਵਿਧੀਆਂ ਨੂੰ ਪ੍ਰਮੋਟ ਨਹੀਂ ਕਰਦਾ ਪਰ ਸਾਡੇ ਵੱਲੋਂ ਆਪਣਾ ਫਰਜ਼ ਸਮਝਦੇ ਹੋਏ ਲੋਕੀ ਆਸਤਾਨੀਆਂ ਤਸਵੀਰਾਂ ਦਿਖਾਉਣਾ ਆਪਣਾ ਫਰਜ਼ ਸਮਝਦੇ ਹਾਂ ਬਿਊਰੋ ਰਿਪੋਰਟ ਆਲ ਪੰਜਾਬ ਨਿਊਜ਼ ਹਾਂਜੀ ਹਾਂਜੀ ਇਹ ਕਿਹੜੀ ਮੰਨਤ ਮੰਗੀ ਤੇ ਬੈ ਕੇ ਵੈਸੇ ਆਸਥਾਨ ਨਾਲ ਆਸਥਾਨ ਤੁਸੀਂ ਨਹੀਂ ਆਈਦਾ ਜੀ ਪ੍ਰਕਾਸ਼ ਮੈਂ ਦੀ ਗੱਲ ਆ ਚਾਰ ਮਾ ਜੀ 20 ਸੈਮ ਹੋ ਬਾਈ ਚਾਰ ਤੋਂ ਹੋ ਲਿੰਗਾ ਚਾ ਉਹ ਇੱਕ ਬੋਲ ਕੇ ਜਿਆਦਾ ਬੋਲਣਾ ਲੱਗ ਗਿਆ ਵੈਸੇ ਜਿੰਨੀਆਂ ਪਈਆਂ ਗੱਡੀ 'ਚ ਪਈਆਂ ਕੋਈ ਗੱਲ ਨਹੀਂ ਇਹਦੇ ਨਹੀਂ ਮੁੱਕਦਾ ਅਸਲ ਮੁੱਕਦਾ ਹੀ ਨਹੀਂ ਜਨਾਬਾ ਮਾਦੀ ਹੋ ਕੇ ਬੇਬਸ ਆ ਜੀ ਮੰਨਤ ਮੰਨਤ ਵੀ ਮੰਗੀ ਹਾਂ ਜੀ ਮੇਰਾ ਬੇਟਾ ਅੱਲਾ ਮੇਰੇ ਬੇਟੇ ਦੀ ਮੰਨਤ ਮੰਗੀ ਮੇਰੇ ਭਰਾ ਨੇ ਆਹ ਤਾਂ 20 ਸਾਲ ਪਹਿਲਾਂ ਸਾਡਾ ਬੱਚਾ ਆਇਆ ਮੇਰੇ ਬੇਟਾ ਆਸਟ੍ਰੇਲੀਆ ਹੋਂ ਅੱਜ 10 ਬੰਦੇ ਇਹ ਕਾਰੋਬਾਰ ਵਧਿਓ ਜੀ ਪ੍ਰਸ਼ਾਦ ਜੀ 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 ਵਿਟਾਲੇ ਆਏ ਜੀ ਆਇਓ ਜੀ ਹੱਥ ਚੜਾਉਣ ਵਾਦ ਲੈ ਲੈਂਦੇ ਤੇਰੀ ਲਾ ਨਾ ਨਾ ਨਹੀਂ ਪਾਤੇ ਅੱਗੇ ਵੀ ਆਉਂਗਾ ਕਿ ਪਹਿਲੀ ਵਾਰ ਆਇਆ ਮੈਂ ਅੱਗੇ ਵੀ ਆਈਦਾ ਜੀ ਮੰਨਤ ਮੰਨਦੀ ਹੈ ਆਹੇ ਸੁਪਨਾ ਹੈਗੀ ਸੀ ਆਹੇ ਸੁਪਨਾ ਪੂਰੀ ਹੋਈ ਇਹਦੇ ਹਰ ਦੀ ਸੁਪਨਾ ਪੂਰੀ ਹੁੰਦੀ ਹੈ ਅੱਬਾ ਜੀ ਪਹਿਲੇ ਢਾਲਾ ਧੰਫਕ ਰੰਡਾਵਾ ਦੇ ਨਾਲ ਸੇ ਜਿਆਦਾ ਕਰਾਂ ਦੇ ਨਾਲ ਢਾਲਾ ਪਿੰਡ ਢਾਲਾ ਪਿੰਡ ਅੱਬਾ ਇਹ ਤੁਹਾਡੇ ਬੰਦੇ ਕਹਿੰਦੇ ਕਿ ਇਹ ਮੇਲਾ ਲੱਗਦਾ ਹਾਂ ਹਾਂ ਜੀ ਹਾਂ ਜੀ ਆਹ ਦੇਵਲੋ ਆਹ ਦੇਵਲੋ ਪੈਂਦੇ ਸਾਰੀ ਸਾਜ਼ਾਂ ਨਾਲ ਨਾ ਸਾਰੇ ਇਲਾਕੇ ਦੇ ਨਾਲ ਮਿਲ ਕੇ ਮੇਲਾ ਕਰਾਉਂਦੇ ਆਂ ਗਾਲਾ ਤਲਵੰਦੀ ਗੁਰ ਚੱਕ ਦੇ ਵਿੱਚ ਕਾਰ ਜਗ੍ਹਾ ਆ ਤੇ ਕਿੰਨੇ ਪਿੰਡਾਂ ਵਾਲੇ ਦੀ ਗਾਲਾ ਤਲਵੰਦੀ ਤੋਂ ਸੇਵਾ ਕਰਦੇ ਮੈਂ ਉਸ ਜਗ੍ਹਾ ਤੇ ਸੇਵਾ ਕਰਦਾ ਹਾਂ ਬੈਂਡ ਦੀ ਗਾਲੀ ਦੀ ਜਗ੍ਹਾ ਉਸੇ ਬਾਬਾ ਰੋਡਾਂ ਦੀ ਜਗਾ ਉਸੇ ਬਾਬਾ ਰੋਡਾਂ ਦੇ ਮੇਲਾ ਹੁੰਦਾ 2 April 2024 ਨੂੰ ਬਜਨ ਗੋਧਵਾਰ ਮੇਲਾ ਹੈ ਉਸੇ ਹਰ ਤਰਮੇ ਲੰਗਰ ਹੈ ਜੀ ਪੂਰੀ ਸਰਦਾਪੁਰੀ ਹੁੰਦੀ ਆ ਆਪਣਾ ਇਹ ਕੋੜਾ ਪ੍ਰਸ਼ਾਸਨ ਵਿੱਚ ਆਉਂਦਾ ਹੈ ਔਰ ਇੱਕ ਕਬੱਡੀ ਹੁੰਦੀ ਆ ਕਲਾ ਕਲਾ ਕਰਾਈਦਾ ਬੱਚਰੇ ਦੌੜਾ ਲਵਾਈਦੀਆਂ ਤੇ ਸਾਰ ਦਿਨ ਸਵੇਰ ਦਾ ਪ੍ਰੋਗਰਾਮ ਕਰਦਾ ਜੀ

ਅੱਜ ਪਵਨ ਜੀ ਇਹ ਤੁਸੀਂ ਜਿਹੜੇ ਬਾਬੇ ਰੋਡੇ ਕੀ ਦੇ ਤੇ ਲੰਗਰ ਲੈ ਕੇ ਆਏ ਉਹ ਤੁਹਾਡੇ ਵੀ ਦਰਵਾਜ਼ੇ ਇਹ ਸਾਰਾ ਇਸ ਤਰ੍ਹਾਂ ਮੈਨੇਜਿੰਗ ਦਾ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੇ ਕਿਸ ਤਰ੍ਹਾਂ ਤੁਸੀਂ ਇੱਕ ਉੱਥੇ ਵੀ ਸੇਵਾ ਕਰਦੇ ਹੋ ਤੇ ਇੱਥੇ ਵੀ ਸੇਵਾ ਕਰਦੇ ਹੋ ਪਹਿਲਾਂ ਤੇ ਸਾਰੀ ਸੰਗਤ ਨੂੰ ਪਿਆਰ ਭਰੀ ਸਤਿਕਾਰ ਸਾਡੇ ਪੀਰ ਬਾਬਾ ਰੋਡੇ ਸ਼ਾ ਯੂਥ ਕਲੱਬ ਸਾਡੇ ਪਿੰਡ ਡਾਲਾ ਤਹਿਸੀਲ ਡੇਰਾ ਬਾਬਾ ਨਾਨਕ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਹੈ ਅਸੀਂ ਪਿਛਲੇ 1994 ਤੋਂ ਲੈ ਕੇ ਹੁਣ ਤੱਕ ਮੇਲਾ ਕਰਾਉਂਦੇ ਆ ਰਹੇ ਹਾਂ ਸਾਡੇ ਮੇਲੇ ਵਿੱਚ ਪਹਿਲਾਂ ਤੇ ਬੱਚਿਆਂ ਦੀਆ ਧੋੜਾ ਕਰਾਈਏ ਜਾਂਦੇ ਨੇ ਸਵੇਰੇ ਜੋ ਕਿ ਵਿੱਚ ਸਮੂਹ ਸਾਧ ਸੰਗਤ ਦੇ ਵੱਲੋਂ ਇਕੱਠ ਹੁੰਦਾ ਹੈ ਜਿਸ ਦੇ ਵਿੱਚ ਆਪਣਾ ਸੱਭਿਆਚਾਰ ਪ੍ਰੋਗਰਾਮ ਕਰਵਾਇਆ ਜਾਂਦਾ ਹੈ ਤੇ ਬਾਬਾ ਜੀ ਦਾ ਲੰਗਰ ਟੁੱਟ ਵਰਤਦਾ ਹੈ ਇਸ ਦੇ ਨਾਲ ਹੀ ਸ਼ਾਮ ਜਾਂਦੇ ਹਨ 1996 ਤੋਂ ਲੈ ਕੇ ਹੋਏ ਲਗਾਤਾਰ ਪ੍ਰੋਗਰਾਮ ਕਿ ਸਰਗਾਇਤ ਪੀਰ ਬਾਬਾ ਰੋਡਾ ਦੀ ਜਿਸ ਕਹਾਣੀ ਹੁੰਦੀ ਹੈ 2 ਚੇਤਰ ਨੂੰ ਜਲਾ ਮਨਾਇਆ ਜਾਂਦਾ ਹੈ ਉਸੇ ਤਰ੍ਹਾਂ ਹਰ ਸਾਲ 2 ਚੇਤ ਨੂੰ ਸਾਡੇ ਪਿੰਡ ਡਾਲਾ ਵਿਖੇ ਬਾਬਾ ਰੋਡਾ ਜੀ ਦਾ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ ਦੇ ਪਰੰਪਰਾਗਤ ਇਸ ਤਰ੍ਹਾਂ ਦੇ ਸੰਗਤਾਂ ਦੀਆਂ ਮਿਲਤਰੀਆਂ ਉੱਥੇ ਠੀਕ ਹੈ 11:00 ਵਜੇ 11:00 ਵਜੇ ਤੋਂ ਲਗਭਗ ਪਾਪਾ ਜੀ ਦੀ ਹਾਜ਼ਰੀ ਹੁੰਦੀ ਹੈ ਜਿਸ ਦੇ ਵਿੱਚ ਕਮਨ ਜਿਹਾ ਪੈਰਾ ਆਉਂਦਾ ਹੈ ਤੇ ਗੋਸ਼ ਦੀ ਹਾਜ਼ਰੀ ਲਗਾਤਾਰ ਨੇ ਲੰਗਰ ਉੱਥੇ ਜਾਂਦੇ ਨੇ ਸੰਗਤਾਂ ਤੋਂ ਆਪਣੇ ਮਨੋਰਾਧਨਾਂ ਪੂਰੀਆਂ ਕਰਕੇ ਜਾਂਦੀ ਹੈ ਉੱਥੇ ਬਾਬਾ ਜੀ ਪੁੱਤਾਂ ਦੀ ਦਾਤ ਬਖਸ਼ਦੇ ਹਨ ਉਹਨਾਂ ਦੇ ਰਸਮਾਂ ਰਵਾਜਾਂ ਦੇ ਨਾਲ ਸਾਰਾ ਲੰਗਰ ਵਰਤਾਇਆ ਜਾਂਦਾ ਉਹਨਾਂ ਦੇ ਜੋ ਵੀ ਰਸਮਾਂ ਨੇ ਉੱਥੇ ਨਿਭਾਈਆਂ ਜਾਂਦੀਆਂ ਨੇ ਸਾਰੀਆਂ ਸਾਰੀਆਂ ਇਸ ਨਾਲ ਇਸ ਦਾ ਆਪਦਾ ਦੇ ਹੱਥ ਦੂਜੇ ਮੇਰੇ ਵੀ ਲੰਗੇ ਦਾਤ ਦੇ ਬਹੁਤ ਸੁਖਾਂ ਪੂਰੀਆਂ ਬਣਦੀਆਂ ਉੱਥੇ ਵੀ ਸਰ ਜੋ ਸ਼ਾਂਤ ਲੈ ਕੇ ਆਉਂਦੀ ਆ ਉਹ ਜਿੰਨੀ ਇੱਕ ਜਗ੍ਹਾ ਤੇ ਇਕੱਠਾ ਹੁੰਦਾ ਹੈ ਉਹੀ ਪਛਾ ਦੀ ਇਕੱਠੇ ਕਰਕੇ ਜਾਂਦਾ ਹੈ ਤੇ ਉਸ ਵੇਲੇ ਬਾਬਾ ਜੀ ਨਾ ਬਚਨ ਕਰਕੇ ਲੋਕਾਂ ਨੂੰ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਨੇ ਜਿਹੜੇ ਕਾਰੋਬਾਰ ਲਈ ਵਿਦੇਸ਼ਾਂ ਦੀਆਂ ਯਾਤਰਾ ਸਫਲ ਹੁੰਦੀਆਂ ਨੇ ਲੋਕਾਂ ਦੀਆਂ ਜਿੰਨਾ ਜਿਆਦਾ ਦਿਆ ਨਾ ਉਸ ਦਿਨ ਮੇਲੇ ਵਾਲੇ ਦਿਨ ਆਪਣੀ ਸੰਗਤ ਨੂੰ ਲੈ ਕੇ ਉੱਥੇ ਪਹੁੰਚਦੇ ਹਨ ਆਪਣੇ ਬੱਚਿਆਂ ਨੂੰ ਮੱਥਾ ਟਿਕਾਉਂਦੇ ਹਨ ਅਟੁੱਤ ਲੰਗਰ ਲਗਾਏ ਜਾਂਦੇ ਹਨ ਸੰਗਤਾਂ ਦੇ ਵੱਲੋਂ ਜੋ-ਜੋ ਸੰਗਤ ਦੀ ਮਨੋਮਰਦ ਪੂਰੀ ਹੁੰਦੀ ਹੈ ਉਹ ਉੱਥੇ ਆ ਕੇ ਸੇਵਾ ਵੀ ਕਰਦੀ ਹੈ ਆਪਣੇ ਮਨੋਮਰਦ ਜਿਸ ਤਰ੍ਹਾਂ ਇੱਥੇ ਲੋਕੀ ਲੰਗਰਾਂ ਦੀ ਸੇਵਾ ਕਰ ਰਹੇ ਉੱਥੇ ਵੀ ਲੋਕੀ ਲੰਗਰਾਂ ਦੀ ਸੇਵਾ ਕਰਦੇ ਆ ਜਿਸ ਤਰ੍ਹਾਂ ਕਬੱਡੀਆਂ ਦੇ ਟੂਰਨਾਮੈਂਟ ਵਿੱਚ ਉਹ ਆਪਣਾ ਪੂਰਾ ਯੋਗਦਾਨ ਦੇ ਸਪਟਾ ਮOHAMA ਕੇ ਪਿੰਡ ਡਾਲਾ ਨੇੜੇ ਤਲਵੰਡੀ ਹਿੰਦੂਆ ਤਹਿਸੀਲ ਡੇਰਾ ਬਾਬਾ ਨਾਨਕ 20 ਚੇਤਰ ਬੁੱਧਵਾਰ ਨੂੰ ਆਪਣੇ ਹੋਮੋਮਾ ਕੇ 2 April ਨੂੰ ਬਾਬਾ ਰੋਡਾ ਜੀ ਦੀ ਜਗ੍ਹਾ ਤੇ ਪਹੁੰਚੋ ਅਤੇ ਮੇਲੇ ਦੀਆਂ ਰੌਣਕਾਂ ਨੂੰ ਉੱਥੇ ਵੀ ਵਧਾਓ ਅੱਜ ਕਿੱਥੇ ਆਏ ਜੰਮੂ ਤੋਂ ਇਹ ਸਭਾਸ਼ ਮੇਲੇ ਦੇ ਬਾਬਾ ਜੀ ਦੀ ਬਹੁਤ ਮਾਨਤਾ ਹੈਗੀ ਤੇ ਹਰ ਸਾਲ ਆ ਪਾਈਦਾ ਜੰਮੂ ਤੋਂ ਬਾਕੀ ਜਿਹੜਾ ਮੰਨਨ ਤੇ ਹੈ ਜਿਹੜਾ ਮੰਨੇਗਾ ਉਹਦੇ ਲਈ ਬਾਬਾ ਜੀ ਬੜੀ ਮਿਹਰ ਕਰਦੇ ਆ। ਬਈ ਆਸਤੀ ਹੋਈ ਮੰਨਤ ਪੂਰੀ ਹੋਈ ਬੋਧਵਾਰ ਤੇ ਕਦੋਂ ਚੱਲੇ ਸੀ ਮੇਲੇ ਲਈ ਮੈਂ ਪਰਸੋ ਆ ਗਿਆ ਇੱਥੇ ਇੱਥੇ ਮੇਰੀ ਫੈਮਿਲੀ ਬਾਕੀ ਬੜੀ ਮਿਹਰ ਹੈ ਬਾਬਾ ਜੀ ਦੀ ਬਹੁਤ ਅੱਛਾ ਸਾਡਾ ਕਲਚਰ ਦੇ ਚਾ ਸਾਰਾ ਬਾਹਨੇ ਨਾਲ ਪਬਲਿਕ ਕੱਟੀ ਹੁੰਦੀ ਕਿੰਨੇ ਯਾਰ ਦੋਸਤ ਮਿਲਦੇ ਆ ਸਭ ਕੁਝ ਯੂਰੀਨੀਆਗੇ ਸ਼ਰਾਬ ਇੱਕ ਚੀਜ਼ ਹੈ ਕਿ ਮਤਲਬ ਗਲਤ ਨਾ ਚਲੀ ਜਿਹੜੇ ਗਲਤ ਨਾ ਰਾਹ ਨਾ ਸੋਚਦੇ ਆ ਮਤਲਬ ਸ਼ੌਕ ਲਈ ਪੀਣੀ ਫਿਰ ਉਹ ਉਹ ਚੀਜ਼ ਲਗਾਉਗੀ ਅਗਰ ਪ੍ਰਸ਼ਾਅ ਸਮਝ ਕੇ ਪੀਨਗੇ ਤਾਂ ਬਾਬਾ ਦੀ ਪੂਰੀ ਮਿਹਰ ਹੈ ਕੋਈ ਤਾਂ ਆ ਗਿਆ ਬਾਬਾ ਰੋਡਾ ਜੀ ਸਾਡਾ ਨਾਮ ਜੀ ਬਾਬਾ ਦੀਪ ਸਿੰਘ ਜੀ ਅਸੀਂ ਆਏ ਆ ਡੇਰਾ ਬਾਬਾ ਨਾਨਕ ਨੂੰ ਇਧਰ ਇਧਰ ਆ ਅਸੀਂ 8 ਸਾਲ ਆਈਦਾ ਬਾਬੇ ਦੇ ਮੇਲੇ ਦੇ ਆਈਦਾ ਵਾ ਲੰਗਰ ਲਾਈਦਾ ਅੱਜ ਤੁਹਾਡੀਆਂ ਮਨੋਗਮਨਾ ਪੁਰਿਓ ਨਹੀਂ ਆ ਸਾਲੀ ਹੋਣੇ ਆ ਜੀ ਜੈ ਬਾਬਾ ਰੋਡਾ ਜੈ ਬਾਬਾ ਰੋਡਾ ਜਾ ਬੁਜਾਇਆ ਬਾਟਰੀ ਆ ਓਏ ਜੈਨ ਦਾ ਬੱਪਾ ਰੋਡਾ ਜੀ ਬੱਪਾ ਰੋਡਾ ਲੱਗਣਾ ਦਵੇ ਕੋਟਾ ਜੈਨ ਦਾ ਬੱਪਾ ਰੋਡਾ ਸਾਜੀ ਸਾਡੇ ਵੀਸਾ ਵਿਆਹ ਤੋਂ ਨਾ ਹਟਾ ਸਾਡੀ ਜਾਨ ਆਵੇ ਕੀ ਹੋਰੀ ਤੇ ਬਾਬੇ ਰੋਟੀ ਵੀ ਐ ਕਿੱਤ ਘੁਗਰ ਪਾ ਕਰਕੇ ਚਾਵਾਂਗੇ